ਜਿਹੜਾ ਹਰ ਸਮੇਂ ਭਟਕਦਾ ਰਹਿੰਦਾ ਹੈ, ਹਰ ਸਮੇਂ ਕੁਝ ਲਾਲਚ ਕਰਕੇ, ਕਾਮ ਕਰਕੇ, ਕ੍ਰੋਧ ਕਰਕੇ, ਲੋਭ ਕਰਕੇ, ਮੋਹ ਕਰਕੇ, ਹੰਕਾਰ ਕਰਕੇ ਉਸ ਵੱਲ ਭੱਜਦਾ ਹੈ, ਦੌੜ ਲਾਉਂਦਾ ਹੈ। ਗੁਰਬਾਣੀ ਦੇ ਵਿੱਚ ਵੀ ਜ਼ਿਕਰ ਆਇਆ ਕਿ ਕਹਿੰਦੇ ਵੀ ਜਿਹੜਾ ਬੰਦਰ ਹੈ ਨਾ ਬੰਦਰ, ਉਹ ਜਿਹੜਾ ਸੁਰਾਹੀ ਹੁੰਦੀ ਹੈ, ਜਿਹੜਾ ਸ਼ਿਕਾਰੀ ਹੁੰਦਾ ਉਹ ਸੁਰਾਹੀ ਦਾ ਯੂਜ਼ ਕਰਦਾ ਬੰਦਰ ਨੂੰ ਪਕੜਨ ਦੇ ਲਈ। ਉਹਦੇ ਵਿੱਚ ਥੋੜ੍ਹੇ ਜਿਹੇ ਚਣੇ ਪਾ ਦਿੰਦਾ। ਜਿਉਂ ਹੀ ਬੰਦਰ ਆਉਂਦਾ ਹੈ, ਜਿਉਂ ਹੀ ਸੁਰਾਹੀ ਵਿੱਚ ਹੱਥ ਪਾਉਂਦਾ ਹੈ ਤੇ ਜਿਹੜੇ ਛੋਲੇ ਨੇ ਉਹਨਾਂ ਨੂੰ ਕੱਢਣ ਦਾ ਯਤਨ ਕਰਦਾ, ਤੇ ਜਦੋਂ ਉਹ ਅੰਦਰ ਹੱਥ ਪਾਉਂਦਾ ਤੇ ਆਪਣਾ ਜਿਹੜੀ ਉਹਦੀ ਮੁੱਠੀ ਹੁੰਦੀ ਹੈ ਨਾ, ਉਸ ਨੂੰ ਬੰਦ ਕਰ ਲੈਂਦਾ ਹੈ, ਭਾਵ ਛੋਲਿਆਂ ਨੂੰ ਘੁੱਟ ਕੇ ਪਕੜ ਲੈਂਦਾ ਹੈ ਤੇ ਬਾਹਰ ਵੱਲ ਨੂੰ ਖਿੱਚਦਾ ਹੈ, ਪਰ ਉਹਦਾ ਹੱਥ ਫਸ ਜਾਂਦਾ ਹੈ। ਜੇ ਤਾਂ ਹੁਣ ਉਹਦੇ ਵਿੱਚ ਦਿਮਾਗ ਹੋਵੇ, ਉਹਦੀ ਸੁਰਤ ਕੰਮ ਕਰ ਜਾਵੇ ਤੇ ਛੋਲਿਆਂ ਨੂੰ ਛੱਡ ਦੇਵੇ ਤੇ ਆਪਣੇ ਆਪ ਨੂੰ ਮੁਕਤ ਕਰਾ ਲਵੇ ਤੇ ਉੱਥੋਂ ਚਲਾ ਜਾਵੇ, ਫਿਰ ਤਾਂ ਕੁਝ ਹੋ ਸਕਦਾ ਕਿ ਉਹਦੀ ਜਾਨ ਬਚ ਜਾਵੇ। ਹੋ ਸਕਦਾ ਉਹਨਾਂ ਨੂੰ ਜਿਹੜਾ ਕੰਮ ਉਹਨੇ ਸ਼ਿਕਾਰੀ ਨੇ ਬਾਅਦ ਵਿੱਚ ਕਰਨਾ ਹੈ ਨਾ, ਵੀ ਘਰ ਘਰ ਦੇ ਵਿੱਚ ਉਹਨੂੰ ਮੰਗਣ ਦੇ ਉੱਤੇ ਲਾਉਣਾ ਹੈ, ਉਹਨੇ ਆਪਣੀ ਰੋਜੀ ਦਾ ਸਾਧਨ ਬਣਾਉਣਾ, ਸ਼ਾਇਦ ਉਸ ਤੋਂ ਬਚ ਸਕਦਾ, ਪਰ ਉਹਦੇ ਲਾਲਚ ਕਰਕੇ ਉਹ ਫਸਿਆ। ਇਸੇ ਤਰ੍ਹਾਂ ਆਪਾਂ ਸਾਰੇ ਨਾ ਸੰਸਾਰ, ਜਿੰਨਾ ਵੀ ਸੰਸਾਰ ਹੈ, ਇੱਕ ਲਾਲਚ ਦੀ ਤਰ੍ਹਾਂ ਹੈ, ਛੋਲਿਆਂ ਦੀ ਮੁੱਠ ਦੀ ਤਰ੍ਹਾਂ ਹੈ। ਆਪਾਂ ਇਹਨੂੰ ਕੱਸ ਕੇ